ਮੈਂ ਖੁਦ ਜਾ ਕੇ, ਮੇਰੇ ਨਾਲ ਸਰਪੰਚ ਸੀਗਾ, ਬੀਡੀਓ ਨੂੰ ਮਿਲੇ, ਬਾਕੀਆਂ ਦੇ ਸਾਰਿਆਂ ਦੇ ਐਨਓਸੀ ਦੇ ਦਿੱਤੀ। ਇਸੇ ਪਿੰਡ ਦੀ ਐਨਓਸੀ ਕਿਉਂ ਰੋਕੀ? ਜਦੋਂ ਸਰਪੰਚਾਂ ਦੀਆਂ ਚੋਣਾਂ ਸੀਗੀਆਂ, ਉਦੋਂ ਦਾ ਐਡਵਾਂਸ ਵਿੱਚ ਰੱਖ ਲਿਆ, ਹੁਣ ਧੱਕੇਸ਼ਾਹੀ ਕਰ ਰਹੇ ਆ।
ਕਿਉਂ ਧੱਕੇ ਮਾਰਦੇ ਨੇ? ਆ ਕੀ ਹੈ? ਆ ਕੀ ਹੈ? ਮੁਰਦਾਬਾਦ, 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 ਮੁਰਦਾਬਾਦ।
ਪੰਚਾਇਤੀ ਚੋਣਾਂ 'ਚ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਖਿਲਾਫ ਪੀੜਤ ਲੋਕ ਸੜਕਾਂ ਉੱਤੇ ਉਤਰ ਆਏ ਨੇ। ਚੋਣ ਅਧਿਕਾਰੀ ਵੱਲੋਂ ਇਤਿਹਾਸਕ ਨਗਰੀ ਚੱਪੜਚਿੜੀ ਖੁਰਦ ਦੇ ਚੋਣ ਲੜਨ ਵਾਲੇ ਇੱਕ ਧਿਰ ਦੇ ਸਾਰੇ ਹੀ ਉਮੀਦਵਾਰਾਂ ਦੇ ਕਾਗਜ਼ ਰੱਦ ਕਰ ਦਿੱਤੇ ਨੇ, ਜਿਸ ਕਾਰਨ ਪਿੰਡ ਵਾਸੀਆਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਗੁੱਸੇ ਨਾਲ ਨੱਕੋ ਨੱਕ ਭਰੇ ਚੱਪੜਚਿੜੀ ਦੇ ਪੀੜਤ ਉਮੀਦਵਾਰਾਂ ਨੇ ਅਤੇ ਉਹਨਾਂ ਦੇ ਸਮਰਥਕਾਂ ਨੇ ਅੱਜ ਲਾਂਡਰਾਂ ਖਰੜ ਸੜਕ ਉੱਤੇ ਚੱਕਾ ਜਾਮ ਕਰਕੇ ਪੰਜਾਬ ਦੀ ਆਪ ਸਰਕਾਰ ਦਾ ਜ਼ਬਰਦਸਤ ਪਿੱਟ ਸਿਆਪਾ ਕੀਤਾ। ਬਾਅਦ ਵਿੱਚ ਚੱਪੜਚਿੜੀ ਕਲਾਂ ਦੇ ਲੋਕਾਂ ਨੇ ਸੜਕ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ, ਜਿਸ ਕਾਰਨ ਰਾਹਗੀਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਪਰਵਿੰਦਰ ਸਿੰਘ ਸੋਹਾਣਾ, ਬਸਪਾ ਦੇ ਜ਼ਿਲ੍ਹਾ ਪ੍ਰਧਾਨ ਸੁਖਦੇਵ ਸਿੰਘ ਚੱਪੜਚਿੜੀ, ਦੰਗਾ ਪੀੜਤ ਐਸੋਸੀਏਸ਼ਨ ਦੇ ਪ੍ਰਧਾਨ ਸੁਖਵਿੰਦਰ ਸਿੰਘ ਭਾਟੀਆ ਨੇ ਕਿਹਾ ਕਿ ਵਿਰੋਧੀਆਂ ਦੇ ਕਾਗਜ਼ ਰੱਦ ਕਰਕੇ ਸਰਕਾਰ ਨੇ ਚੋਣਾਂ ਤੋਂ ਪਹਿਲਾਂ ਹੀ ਹਾਰ ਮੰਨ ਲਈ ਹੈ। ਉਹਨਾਂ ਕਿਹਾ ਕਿ ਜੇਕਰ ਇਨਸਾਫ ਨਾ ਮਿਲਿਆ ਤਾਂ ਵੱਡੇ ਪੱਧਰ ਤੇ ਜਨ ਅੰਦੋਲਨ ਸ਼ੁਰੂ ਕਰਾਂਗੇ ਅਤੇ ਅਦਾਲਤ ਤੱਕ ਵੀ ਆਪਣੀ ਪਹੁੰਚ ਕਰਾਂਗੇ।
ਅੱਜ ਜਿਹੜੀ ਆਮ ਆਦਮੀ ਦੀ ਸਰਕਾਰ, ਜਿਹੜੀ ਆਮ ਬੰਦੇ ਦੀ ਗੱਲ ਕਰਕੇ ਸੱਤਾ ਦੇ ਵਿੱਚ ਆਈ ਸੀ, ਉਹਨੇ ਜਮਹੂਰੀਅਤ ਦਾ ਕਤਲ ਇੱਕ ਚੋਣਾਂ ਦੇ ਵਿੱਚ ਧੱਕੇ ਰਾਹੀਂ ਧੱਕੇਸ਼ਾਹੀ ਕਰਨਾ, ਇੱਕ ਪੰਚ ਦੀ ਚੋਣ ਦੇ ਲਈ, ਇੱਕ ਸਰਪੰਚ ਦੀ ਚੋਣ ਦੇ ਲਈ ਨੋਮੀਨੇਸ਼ਨ ਰੱਦ ਕਰਨਾ, ਇਸ ਤੋਂ ਛੋਟੀ ਗੱਲ ਕੋਈ ਨਹੀਂ ਹੋਵੇਗੀ, ਕਿਉਂਕਿ ਇਹ ਜਮਹੂਰੀਅਤ ਦਾ ਕਤਲ ਕੀਤਾ, ਇੱਕ ਆਮ ਲੋਕਾਂ ਨੂੰ ਆਪਣੇ ਹੱਕ ਤੋਂ ਵਾਂਝੇ ਕਰਨ ਜਾ ਰਹੀ ਹੈ ਸਰਕਾਰ। ਸੋ ਉਸ ਦੇ ਤਹਿਤ ਅੱਜ ਸਾਰੇ ਪਿੰਡ ਵਾਸੀ, ਨਗਰ ਨਿਵਾਸੀ ਸੜਕਾਂ ਤੇ ਆਏ ਨੇ ਕਿ ਇਹ ਧੱਕੇਸ਼ਾਹੀ ਖਿਲਾਫ। ਮੈਂ ਇੱਕ ਕਹਿਣਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਧੱਕੇਸ਼ਾਹੀ ਖਿਲਾਫ ਲੜਦਾ ਰਿਹਾ ਔਰ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਇਹਨਾਂ ਦੇ ਨਾਲ ਹੈ ਤੇ ਪਿੰਡ ਦੀ ਭਾਈਚਾਰਕ ਸਾਂਝ, ਪਿੰਡ ਦੀ ਆਪਸੀ ਜਿਹੜੀ ਭਾਈਚਾਰਕ ਸਾਂਝ ਹੈ, ਉਹਨੂੰ ਖਤਮ ਕਰਨ ਦੇ ਲਈ ਇਹ ਜਿਹੜੀ ਆਮ ਆਦਮੀ ਪਾਰਟੀ ਤੁਰੀ ਹੋਈ ਹੈ ਤੇ ਅਸੀਂ ਇਹ ਕਦਾਚਿਤ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਕਾਨੂੰਨੀ ਲੜਾਈ ਵੀ ਲੜਾਂਗੇ ਔਰ ਸੜਕਾਂ ਦੇ ਉੱਪਰ ਅੱਜ ਇਹ ਇਕੱਠੇ ਹੋਏ ਆ ਲੋਕ, ਅਸੀਂ ਇਹਨਾਂ ਦੇ ਨਾਲ ਹੈ ਔਰ ਇਸ ਤੋਂ ਬਾਅਦ ਅਸੀਂ ਕਾਨੂੰਨੀ ਸਹਾਰਾ ਵੀ ਲਵਾਂਗੇ ਔਰ ਜਿਹੜੇ ਅਫਸਰ ਨੇ ਇਹ ਨਾਮਜ਼ਦਗੀ ਰੱਦ ਕੀਤੀ ਹੈ, ਉਹਨੂੰ ਹਾਈ ਕੋਰਟ ਦੇ ਵਿੱਚ ਵੀ ਘੜੀਸਾਂਗੇ। ਸੋ ਇਸ ਕਰਕੇ ਮੇਰੀ ਬੇਨਤੀ ਹੈ ਸਰਕਾਰ ਨੂੰ ਕਿ ਧੱਕੇਸ਼ਾਹੀ ਬੰਦ ਕਰੋ ਔਰ ਆਮ ਲੋਕਾਂ ਦੇ ਨਾਲ ਇਹ ਖਿਲਵਾੜ ਕਰਨਾ ਬੰਦ ਕਰੇ।
ਹਾਂਜੀ, ਸਾਡੇ ਨਾ ਫਾਰਮ ਭਰੇ ਗਏ ਤੇ ਪਹਿਲਾਂ ਸਾਨੂੰ ਐਨਓਸੀ 'ਚ ਬਹੁਤ ਦਿੱਕਤ ਆਈ ਆ। ਉਹਤੇ ਬਾਅਦ ਸਾਨੂੰ ਸ਼ਾਮ ਨੂੰ 4 ਵਜੇ ਐਨਓਸੀ ਦੇਈ ਗਈ ਆ। ਫਿਰ ਆਪਾਂ ਨੇ 4 ਤਰੀਕ ਨੂੰ ਆਪਣੇ ਫਾਰਮ ਭਰੇ। ਉਤੇ ਪਹਿਲਾਂ ਚੈੱਕ ਵੀ ਹੋਈਆਂ, ਪਹਿਲਾਂ ਚੈੱਕ ਹੋਣ ਦੇ ਬਾਅਦ ਇਹਨਾਂ ਨੇ ਸਾਨੂੰ ਕੁਝ ਨਹੀਂ ਦੱਸਿਆ, ਬਾਕੀ ਬੰਦੇ ਨੂੰ ਭੇਜ ਰਹੇ ਤੇ ਜੇ ਕੋਈ ਐਨਓਸੀ ਵਾਸਤੇ ਸਾਨੂੰ ਬਹੁਤ ਉਹ ਕਰਨੇ ਪਿਆ। ਸਿੱਧੂ ਸਾਹਿਬ ਵੀ ਆਏ ਆਪਣੇ ਉੱਥੇ ਬਹੁਤ ਸਰ, ਬਹੁਤ ਸ਼ਾਮ ਨੂੰ ਜਾ ਕੇ ਸਾਨੂੰ ਐਨਓਸੀ ਦੇਈ ਗਈ ਆ। ਉਹਤੇ ਬਾਅਦ ਫਾਈਲਾਂ ਤਿੰਨ ਬੰਦੇ ਚੈੱਕ ਕਰ ਰਹੇ ਤੇ ਸਾਡੀ ਫੀਸ ਭਰੀ ਗਈ, ਫਾਈਲ ਚੈੱਕ ਗਈ ਗਈ। ਸਾਨੂੰ ਉਹਨਾਂ ਨੇ ਕਿਹਾ ਤੁਹਾਡੀਆਂ ਓਕੇ ਆ ਸਰਪੰਚ ਫਾਈਲਾਂ। ਮੈਂ ਪਹਿਲਾਂ ਸਰਪੰਚੀ ਕਰੀ ਹੈ, ਚਲੋ ਹੋਰ ਬੰਦਿਆਂ ਨੇ ਮੰਨਿਆ ਜਿਹੜੇ ਨਵੇਂ ਬੰਦੇ ਖੜੇ ਤੇ। ਮੈਂ ਤਾਂ ਪਹਿਲਾਂ ਸਰਪੰਚ ਬਣੀ ਵੀ ਤੇ ਮੇਰੀ ਕਿਉਂ ਰੱਦ ਕਰੀ ਗਈ ਆ? ਅਸੀਂ ਸਰਪੰਚ ਇੱਕ 6 ਬੰਦੇ ਆ ਜੀ, 6 ਬੰਦੇ, 6 ਬੰਦੇ ਦੀ ਫਾਈਲਾਂ ਰੱਦ ਕਰੀਆਂ ਗਈਆਂ। ਸਾਰੇ ਸਾਡੇ ਗਰੁੱਪ ਦੇ ਤੇ ਜੀ। ਕਾਰਨ ਜੀ ਉਹਨਾਂ ਨੇ ਸਾਨੂੰ ਕੁਝ ਨਹੀਂ ਦੱਸਿਆ, ਰੀਜਨ ਕੋਈ ਨਹੀਂ ਦੱਸਿਆ ਹੈਗਾ। ਇੱਕ ਆਪਣੇ ਕੈਂਡੀਡੇਟ ਖੜਿਆ, ਉਹ ਉਹਨਾਂ ਦੀ ਵਾਈਫ ਸਰਪੰਚ ਖੜੀ ਪਰਮਜੀਤ ਕੌਰ, ਉਹ ਖੁਦ ਆਏ ਨਹੀਂ ਹੈਗੇ। ਉਹਨਾਂ ਦੇ ਹਸਬੰਡ ਨੇ ਫਾਰਮ ਜਮ੍ਹਾਂ ਕਰੇ ਆ ਸਰਪੰਚੀ ਵਿੱਚ। ਹਾਂਜੀ, ਆਮ ਪਾਰਟੀ ਦੇ ਬੰਦੇ ਤੇ ਜੀ, ਖੁਦ ਫਾਰਮ ਉਹ ਕਰੇ ਆ ਉਹਨਾਂ ਨੇ, ਸਾਰੇ ਆਪਣੇ ਗਰੁੱਪ ਦੇ ਬਣਾ ਲਏ।
ਬੀਬੀ ਕਰਨੈਲ ਕੌਰ, ਦੂਸਰੀ ਵਾਰਡ ਨੰਬਰ ਤੇ ਮੈਂ ਖੜੀ ਸੀ ਜੀ। ਮੈਨੂੰ ਚਾਰ ਵਾਰੀ ਮੋੜਿਆ ਉਹਨਾਂ ਨੇ। ਸਾਰੇ ਕਾਗਜ਼ ਮੈਂ ਸੈੱਟ ਕਰ ਕਰਕੇ ਹੇਠ ਤੇ ਦੁਬਾਰੇ ਜਾਈ। ਮੈਨੂੰ ਉਹਨਾਂ ਨੇ ਕਿਹਾ, ਬੀਬੀ ਜੀ ਤੁਸੀਂ ਚਲੇ ਜਾਓ, ਤੁਹਾਡੀ ਕੋਈ ਲੋੜ ਨਹੀਂ, ਤੁਹਾਡੀ ਫਾਈਲ ਸੈੱਟ ਹੋ ਗਈ। ਇਸ ਤਰ੍ਹਾਂ ਕਰਕੇ ਜੀ ਮੈਂ ਪੂਰੇ ਟਾਈਮ ਨਾਲ ਕੱਲ੍ਹ ਵੀ ਅਸੀਂ ਗਏ ਤੇ 3 ਵਜੇ ਕੱਲ੍ਹ ਵੀ ਸਾਨੂੰ ਆਮ ਆਦਮੀ ਪਾਰਟੀ ਨੇ ਸਾਡੇ ਨਾਲ ਧੱਕਾ ਕਰਿਆ ਜੀ। ਮੇਰੇ ਬਰੋਬਰ ਆਮ ਆਦਮੀ ਪਾਰਟੀ ਦੀ ਇੱਕੋ ਜਨਾਨੀ ਖੜੀ ਸੀ ਇੱਧਰ ਤੇ ਇਕੱਲੀ ਮੈਂ ਖੜੀ ਸੀ। ਹਾਂਜੀ, ਮੇਰੇ ਪਿੱਛੇ ਕੋਈ ਸਾਡੀ ਸਪੋਰਟ ਨਹੀਂ।
ਸਲੀਪਾਂ ਲਿਆਓ ਮੇਰੀ ਵੀ।
ਅੱਜ ਸਾਡਾ ਮਸਲਾ ਮੇਨ ਇਹ ਹੈ ਵੀ ਜਿਹੜੀਆਂ ਪੰਚਾਇਤੀ ਚੋਣਾਂ ਹੋ ਰਹੀਆਂ, ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੇਰਾਫੇਰੀ ਕਰ ਰਹੀ ਹੈ ਮੌਜੂਦਾ ਸਰਕਾਰ। ਉਹਦੇ ਵਿੱਚ ਇਹ ਆ ਵੀ ਪਹਿਲਾਂ ਤਾਂ ਸਾਨੂੰ ਟਾਈਮ ਸਿਰ ਐਨਓਸੀ ਨਹੀਂ ਦਿੱਤੀ ਬੀਡੀਓ ਦਫ਼ਤਰ ਚੋਂ। ਐਨਓਸੀ ਸਾਨੂੰ ਇੱਕ ਦਿਨ ਪਹਿਲਾਂ ਮਿਲੀ, ਉਹ ਵੀ 3-4 ਵਜੇ ਮਿਲੀ ਹੈ ਔਰ ਇੱਕ ਬੰਦੇ ਨੂੰ ਤਾਂ 6 ਵਜੇ ਮਿਲੀ ਹੈ। ਔਰ ਸਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਤਾਂ ਵੀ ਜਿਹੜੀ ਪੰਜਾਬ ਸਰਕਾਰ ਹੈ, ਇੱਥੇ ਦਾ ਮੌਜੂਦਾ ਐਮਐਲਏ ਔਰ ਜਿਹੜੀ ਚੇਅਰਪਰਸਨ ਹੈ ਆਪਣੀ ਇੱਥੇ ਦੀ ਚੇਅਰਪਰਸਨ ਆਪਣੀ ਜਿਹੜੀ ਜ਼ਿਲ੍ਹਾ ਪਲਾਨਿੰਗ ਬੋਰਡ ਦੀ, ਉਹਨਾਂ ਦੀ ਮਿਲੀ ਭੁਗਤ ਰਾਹੀਂ ਸਾਨੂੰ ਪਤਾ ਸੀਗਾ ਵੀ ਇਹਨੇ ਸਾਡੀਆਂ ਜਿਹੜੀਆਂ ਸਾਡੇ ਉਮੀਦਵਾਰ ਖੜ੍ਹੇ ਹੈ, ਉਹ ਸਾਡੇ ਨਾਲ ਹੇਰਾਫੇਰੀ ਕਰਨਗੇ। ਲੇਕਿਨ ਜਦੋਂ ਅਸੀਂ ਪੇਪਰ ਫਾਈਲ ਕਰਕੇ ਕੱਲ੍ਹ ਅਸੀਂ ਉੱਥੇ ਲਿਸਟ ਦੇਖੀ ਤਾਂ ਜਿੰਨੇ ਵੀ ਸਾਡੇ ਬੰਦੇ ਸੀਗੇ, ਸਾਰਿਆਂ ਦੇ ਪੇਪਰ ਰਿਜੈਕਟ ਕਰਤੇ ਔਰ ਜਿਹੜੇ ਬੰਦੇ ਸਾਡੇ ਪੇਪਰ ਦਰਜ ਕਰੇ ਹੋਏ ਤੇ ਸਿਰਫ ਦੋ ਬੰਦਿਆਂ ਦੇ ਪੇਪਰ ਉਹਨਾਂ ਨੇ ਛੱਡਿਆ, ਕਿਉਂਕਿ ਉਹਨਾਂ ਨੇ ਆਪਣੇ ਪੰਚ ਚੁਣ ਲਏ ਬਿਨਾਂ ਚੋਣ ਤੋਂ। ਔਰ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਬਿਨਾਂ ਇਲੈਕਸ਼ਨ ਤੋਂ ਇਹਨਾਂ ਨੇ ਪੰਚ ਆਪਣੇ ਚੁਣ ਲਏ, ਤਾਂ ਦੋ ਪੰਚ ਛੱਡਤੇ ਵੀ ਕੋਈ ਗੱਲ ਨਹੀਂ, ਇਲੈਕਸ਼ਨ ਲੜ ਲੂਗੇ, ਦੋਆਂ ਦੀ ਸਾਨੂੰ ਨਹੀਂ ਲੋੜ ਨਹੀਂ ਹੈਗੀ। ਔਰ ਸਰਪੰਚੀ ਦੇ ਵਿੱਚ ਵੀ ਇੱਕ ਸਾਡੀ ਸਰਪੰਚੀ ਹੈ ਰਾਜਵੀਰ ਕੌਰ, ਉਹਦੇ ਵੀ ਪੇਪਰ ਰੱਦ ਕਰਤੇ, ਕਿਉਂਕਿ ਇਹਨਾਂ ਦੀ ਬੜੀ ਮਿਲੀ ਭੁਗਤ ਰਾਹੀਂ ਬਹੁਤ ਵੱਡੇ ਪੱਧਰ ਤੇ ਇਹ ਕਾਰਵਾਈ ਹੋ ਰਹੀ ਹੈ। ਉਹ ਅਸੀਂ ਮੰਗ ਕਰਦੇ ਹਾਂ ਵੀ ਸਾਡੇ ਪੇਪਰ ਸਿਲੈਕਟ ਕਰੇ ਜਾਣ ਔਰ ਜਿਹੜੇ ਆਪ ਦੇ ਉਮੀਦਵਾਰ ਆ ਉਹਨਾਂ ਦੇ ਰਿਜੈਕਟ ਕਰਕੇ ਉਹਨਾਂ ਨੂੰ ਸਜ਼ਾ ਦਵਾਈ ਜਾਵੇ, ਕਿਉਂਕਿ ਸਾਡੇ ਕੰਮਾਂ ਦੇ ਵਿੱਚ ਉਹਨੂੰ ਵਿਘਨ ਪਾ ਰਿਹਾ। ਲੋਕਤੰਤਰ ਦਾ ਬਹੁਤ ਘਾਣ ਹੋ ਰਿਹਾ ਹੈ। ਕੋਈ ਲੋਕਤੰਤਰ ਦੀ ਕੋਈ ਇੱਥੇ ਮਾਇਨਾ ਨਹੀਂ ਕਹਾਉਂਦਾ। ਇਸ ਕਰਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਇਸ ਮਸਲੇ ਨੂੰ ਹੱਲ ਕਰਿਆ ਜਾਵੇ। ਤਾਂ ਅਸੀਂ ਹੁਣ ਜਾਮ ਲਾਇਆ ਬਹੁਤ ਵੱਡਾ, ਇਸ ਕਰਕੇ ਸਾਨੂੰ ਬੜਾ ਅਫਸੋਸ ਹੈ ਸਰਕਾਰ ਦਾ। ਸੋ ਬੇਨਤੀ ਹੈ ਵੀ ਸਾਡੇ ਪੇਪਰ ਸਿਲੈਕਟ ਕਰੇ ਜਾਣ।
ਧਰਨਾ ਤਾਂ ਸਰ ਇਹ ਪ੍ਰੋਬਲਮ ਹੋ ਗਈ, ਰਾਤ ਸਾਰੇ ਪਿੰਡਾਂ ਦੀਆਂ 5 ਵਜੇ ਲਿਸਟਾਂ ਲੱਗ ਚੁੱਕੀਆਂ ਉੱਥੇ। ਸਾਡੇ ਪਿੰਡ ਦੀ 9:30 ਵਜੇ ਲਿਸਟ ਲੱਗੀ ਹੈ ਚੱਪਰਚਿੜੀ ਖੁਰਦ ਦੀ। ਜਦੋਂ ਲਿਸਟ ਵਿੱਚ ਦੇਖਿਆ ਨਾ ਤਾਂ ਕਿਸੇ ਨੂੰ ਕੋਈ ਰੀਜਨ ਦੱਸਿਆ। ਇੱਕ ਪਾਰਟੀ ਦੀਆਂ ਸਾਰੀਆਂ ਫਾਈਲਾਂ ਕੰਪਲੀਟ ਇਹਨਾਂ ਨੇ ਰੱਦ ਕਰ ਦਿੱਤੀਆਂ ਇੱਕ ਪਾਰਟੀ ਨੇ। ਕਾਰਨ ਦੱਸਿਆ ਨਹੀਂ, ਕਾਰਨ ਕੋਈ ਨਹੀਂ ਦੱਸਿਆ ਨਾ ਕੋਈ। ਸਾਰੇ ਪਿੰਡਾਂ ਵਿੱਚ ਜਿਹਦੇ ਕਿਸੇ ਦੇ ਕਾਗਜ਼ ਘੱਟ ਤੇ ਸਾਰਿਆਂ ਨੂੰ ਫੋਨ ਕਰਕੇ ਦੱਸਿਆ ਗਿਆ। ਸਾਡੇ ਪਿੰਡ ਵਿੱਚ ਕਿਸੇ ਬੰਦੇ ਨੂੰ ਫੋਨ ਨਹੀਂ ਆਇਆ, ਕਿਸੇ ਬੰਦੇ ਨੂੰ ਮੈਸੇਜ ਨਹੀਂ ਆਇਆ ਜੀ।
ਤੁਸੀਂ ਕੀ ਸਮਝਦੇ ਹੋ ਇਸ ਗੱਲ ਨੂੰ?
ਸਿੱਧਾ ਹੀ ਸਿੱਧਾ ਧੱਕਾ ਹੈ ਜੀ, ਸਿੱਧਾ ਹੀ ਸਿੱਧਾ ਪਾਰਟੀ ਨਾਲ ਧੱਕਾ ਕਰਿਆ ਸਾਡੇ ਨਾਲ। ਹਾਂ ਜੀ, ਹਾਂ ਹੈ ਜੀ। ਅਸੀਂ ਤਾਂ ਇਹ ਕਹਿੰਦੇ ਵੀ ਸਾਡੇ ਜਿਹੜੇ ਕਾਗਜ਼ ਰੱਦ ਹੋਏ ਬਹਾਲ ਹੋਣੇ ਚਾਹੀਦੇ ਸਾਰੇ ਬੰਦਿਆਂ ਦੇ, ਜਿੰਨੇ ਵੀ ਰੱਦ ਹੋਏ। ਅਸੀਂ ਸਟੇ ਲਵਾਂਗੇ ਜੀ ਕੋਰਟ ਤੋਂ। ਅਸੀਂ ਹਾਈ ਕੋਰਟ, ਹਾਂ ਜੀ, ਹਾਈ ਕੋਰਟ ਜਾਵਾਂਗੇ, ਸਟੇ ਲਵਾਂਗੇ ਜੀ ਅਸੀਂ।
ਅਸੀਂ ਕਹਿਣਾ ਚਾਹੁੰਦੇ ਹਾਂ ਸਾਡੇ ਪਿੰਡ ਨਾਲ ਧੱਕਾ ਹੋਇਆ। ਇੱਕ ਸਾਈਡ ਦੀ ਫਾਈਲਾਂ ਕੈਂਸਲ ਕਰਕੇ ਉਹਨੇ ਆਪਣੀਆਂ ਬਣਾ ਲੀਆਂ ਤੇ ਅਸੀਂ ਚਾਹੁੰਦੇ ਹਾਂ ਦੁਬਾਰੇ ਫਾਈਲਾਂ ਭਰੀਆਂ ਜਾਵੇ, ਦੁਬਾਰੇ ਚੋਣ ਹੋਈ ਜਾਵੇ।
ਰੱਦ ਹੋਈਆਂ ਉਹ ਇੱਕੇ ਪਾਰਟੀ ਦੀ ਸੀਗੀਆਂ?
ਹਾਂਜੀ, ਇੱਕ ਗਰੁੱਪ ਦੀਆਂ ਫਾਈਲਾਂ ਉਹਨੇ ਸਾਰੀ ਰੱਦ ਕਰਕੇ ਆਮ ਆਦਮੀ ਪਾਰਟੀ ਨੇ ਆਪਣੀਆਂ ਬਣਾ ਲੀਆਂ। ਸਾਨੂੰ ਪੁੱਛਿਆ ਨਹੀਂ, ਸਾਨੂੰ ਉੱਥੇ ਬੁਲਾਇਆ ਗਿਆ ਨਹੀਂ। 11 ਵਜੇ ਤੋਂ ਲੈ ਕੇ 3 ਵਜੇ ਤੱਕ ਮੈਂ ਉੱਥੇ ਬੈਠਾ ਰਿਹਾ। ਮੇਰੇ ਨਾਲ ਪਿੰਡ ਦੇ ਬੰਦੇ ਵੀ ਸੀਗੇ ਤੇ ਉਹਨਾਂ ਨੇ ਕਿਹਾ ਵੀ ਜਾਂ ਕਿਹੜਾ, ਸਾਨੂੰ ਪੁੱਛਿਆ ਕਿਹੜਾ ਪਿੰਡ ਆ, ਅਸੀਂ ਕਿਹਾ ਚੱਪਰਚਿੜੀ ਖੁਰਦ ਜੀ। ਕਹਿੰਦੇ ਜੀ ਲੋੜ ਹੋਈ ਫੋਨ ਕਰਕੇ ਬੁਲਾ ਲਾਂਗੇ ਜਾਂ ਮੈਸੇਜ ਕਰ ਦਾਂਗੇ। ਸਾਨੂੰ 9 ਵਜੇ ਤੱਕ ਕੋਈ ਮੈਸੇਜ ਨਹੀਂ ਆਇਆ। ਬਾਕੀ ਲਿਸਟਾਂ ਲੱਗ ਗਈਆਂ 4 ਵਜੇ, ਸਾਡੀ ਲਿਸਟ ਲੱਗੀ 9:30 ਵਜੇ। ਕੁਝ ਸਾਡੇ ਕਿਸੇ ਵੀ ਬੰਦੇ ਦਾ ਨਾਂ ਨਹੀਂ ਸੀਗਾ। ਅਸੀਂ ਚਾਹੁੰਦੇ ਹਾਂ ਵੀ ਦੁਬਾਰੇ ਫਾਈਲਾਂ ਭਰੀਆਂ ਜਾਵੇ ਤੇ ਚੋਣ ਦੁਬਾਰੇ ਹੋਵੇ। ਅਸੀਂ ਚੋਣ VOTING ਕਰਾਉਣਾ ਚਾਹੁੰਦੇ ਹਾਂ, VOTING ਹੋਣੀ ਚਾਹੀਦੀ ਹੈ ਜੀ।
ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਕਿਸ ਤਰੀਕੇ ਨਾਲ ਇਹਨਾਂ ਲੋਕਾਂ ਨੂੰ ਇਨਸਾਫ ਮਿਲੇਗਾ, ਸਰਕਾਰ ਦੇ ਵੱਲੋਂ ਕੋਈ ਪ੍ਰਤੀਕਿਰਿਆ ਦਿੱਤੀ ਜਾਵੇਗੀ ਜਾਂ ਫਿਰ ਇਹਨਾਂ ਦੇ ਵੱਲੋਂ ਆਪਣਾ ਜਨ ਅੰਦੋਲਨ ਸ਼ੁਰੂ ਕੀਤਾ ਜਾਵੇਗਾ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਤੁਹਾਨੂੰ ਸਾਰੀ ਅਪਡੇਟ ਦਿੰਦੇ ਰਹਾਂਗੇ, ਤੁਸੀਂ ਜੁੜੇ ਰਹੋ Nabaz e punjab।